ਸੋ ਲਓ ਜੀ, ਅੱਜ ਦੀ ਵੀਡੀਓ ਉਹਨਾਂ ਲੋਕਾਂ ਲਈ ਬਹੁਤ ਖਾਸ ਆ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ, ਜਿਹੜੇ ਦੁਕਾਨਦਾਰ ਆ, ਚਾਹੇ ਜਿਹੜੇ ਫੇਰੀ ਲਾ ਕੇ ਕੱਪੜਾ ਵੇਚਦੇ ਆ। ਜਿਹੜਾ ਬਾਜ਼ਾਰ ਦੇ ਵਿੱਚ 1000 ਰੁਪਏ ਦਾ ਸੂਟ ਬਜਾਜ ਫੈਸ਼ਨ ਹਾਊਸ ਤੋਂ ਲੈ ਜਾਓ 275 ਚ। ਇਹਦੇ ਚ ਇੱਕ ਡਿਜ਼ਾਈਨ ਨਹੀਂ, ਦੋ ਨਹੀਂ, ਜਿੰਨੇ ਮਰਜ਼ੀ।
ਮਹਾਰਾਜ ਡਿਜ਼ਾਈਨ ਆ ਲੋ, ਆਹ ਦੇਖੋ ਡਿਜ਼ਾਈਨ, ਇਹਨੂੰ ਕਹਿੰਦੇ ਆ ਜੀ ਡਿਜ਼ਾਈਨ। 795, 895, ਪਹੁੰਚਾ ਵਰਕ ਨਾਲ ਚੈੱਕ ਕਰੋ, ਪਹੁੰਚੇ ਤੇ ਵੀ ਵਰਕ। ਸਰ ਸੂਟ ਦੇਣਾ 300 ਤੇ 95 ਰੁਪਏ।
20,000 ਰੁਪਇਆ ਲੈ ਕੇ ਆਓ, ਮਹੀਨੇ ਦਾ 40-50 ਹਜ਼ਾਰ ਰੁਪਇਆ ਤੁਸੀਂ ਕਮਾਉਣ ਲੱਗ ਪੋਗੇ। ਹੁਣ ਤੁਸੀਂ ਜੋਬਾਂ ਜੋਬਾਂ ਛੱਡ ਦਿਓ, ਨੌਕਰੀਆਂ ਛੱਡ ਕੇ ਆਪਣਾ ਕੰਮ ਸ਼ੁਰੂ ਕਰ ਲਓ।
ਭਾਜੀ ਆਹ ਸੂਟ ਚੈੱਕ ਕਰੋ, ਪਿਓਰ ਡਸ਼ਲੀਨ ਦਾ ਕੱਪੜਾ ਆ ਗਿਆ ਤੇ ਨਾਲ ਆ ਗਿਆ ਪੂਰਾ ਫੈਂਸੀ ਦੁਪੱਟਾ। ਸੂਟ ਹੈ ਭਾਜੀ 600 ਤੇ 95 ਰੁਪਏ ਦਾ ਭਾਜੀ।
ਆਹ ਦੇਖੋ, ਫੋਟੋ ਵਾਲਾ ਸੂਟ ਆ, ਡਿਜ਼ਾਈਨਰ ਪੀਸ ਨਾ, ਜਿਹੜੇ ਮਾਡਲ ਵਾਲੇ ਪਾਏ ਹੁੰਦੇ ਆ।
ਘੱਟ ਤੋਂ ਘੱਟ 1200, 1500, 1600। ਭਾਜੀ ਸੂਟ ਦੇਵਾਂਗੇ ਗਾਹਕ ਨੂੰ ਸਿਰਫ ਤੇ ਸਿਰਫ 800 ਤੇ 95 ਰੁਪਏ ਦੀ। ਭਾਜੀ ਇਹ ਆਈਟਮਾਂ ਬਾਜ਼ਾਰ 'ਚ ਵਿਕਦੀਆਂ 1700 ਦੀਆਂ, 1800 ਦੀਆਂ। ਭਾਜੀ ਸੂਟ ਦੇਣਾ ਗਾਹਕ ਨੂੰ ਸਿਰਫ ਤੇ ਸਿਰਫ 900 ਤੇ 25 ਰੁਪਏ ਦਾ।
ਸ਼ਹਿਰੀ ਸਟਾਈਲ ਜਿਹੜੇ ਅੱਜ ਕੱਲ ਕੁੜੀਆਂ ਪਾਉਣਾ ਪਸੰਦ ਕਰਦੀਆਂ, ਸਿੰਪਲ ਕਹਿੰਦੇ ਸੂਟ ਹੋਵੇ, ਦੁਪੱਟਾ ਡਿਜ਼ਾਈਨਰ ਹੋਵੇ।
5-5, 6-6 ਹਜ਼ਾਰ ਰੁਪਏ ਦੀਆਂ ਚੀਜ਼ਾਂ ਵਿਕਦੀਆਂ ਭਾਜੀ। ਨਾਲ ਚੈੱਕ ਕਰੋ ਦੁਪੱਟਾ, ਦੁਪੱਟਾ ਵੀ ਪੂਰਾ ਸ਼ਾਨਦਾਰ ਹੈ ਇਹਦਾ। ਆਹ ਦੇਖੋ
ਫਾਇਦੇ ਹੈਗੇ ਆ ਜਿਨ੍ਹਾਂ ਦੇ ਘਰਾਂ ਵਿੱਚ ਵਿਆਹ ਸ਼ਾਦੀਆਂ ਆ, ਤੁਸੀਂ ਜਾਂ ਆਪਣੇ ਪਾਉਣ ਲਈ ਕੱਪੜਾ ਲੈਣਾ, ਭਾਵੇਂ ਤੁਸੀਂ ਬਾਹਰਲੇ ਕਿਸੇ ਮੁਲਕਾਂ 'ਚ ਬੈਠੇ ਆ, ਤੁਸੀਂ ਵੀ ਆਪਣੇ ਲਈ ਇੱਥੋਂ ਸ਼ਾਪਿੰਗ ਕਰ ਸਕਦੇ ਆ।
2995, 3195 ਚ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਇੱਥੋਂ ਮਿਲ ਜਾਣ। ਭਾਜੀ ਆਹ ਨਵਾਂ ਡਿਜ਼ਾਈਨ ਚੱਲਿਆ ਬਾਜ਼ਾਰ 'ਚ, ਹਾਲੇ ਕਿਸੇ ਕੋਲ ਨਹੀਂ ਆਇਆ ਹੋਣਾ। ਆਹ ਚੀਜ਼ਾਂ ਦੇਖੋ, ਬਾਜ਼ਾਰ 'ਚ ਰੇਟ ਜੋ ਮਰਜ਼ੀ ਹੈ ਭਾਜੀ, ਸੂਟ ਦੇਵਾਂਗੇ 1900 ਤੇ 95 ਰੁਪਏ ਦਾ।
ਜੰਮੂ ਕਸ਼ਮੀਰ ਬੈਠੇ ਹੋ, ਹਰਿਆਣੇ ਬੈਠੇ ਹੋ, ਰਾਜਸਥਾਨ ਬੈਠੇ ਹੋ, ਤੁਸੀਂ ਬੈਠੇ ਹੋ ਹਿਮਾਚਲ ਪ੍ਰਦੇਸ਼, ਤੁਸੀਂ ਦਿੱਲੀ ਬੈਠੇ ਹੋ, ਭਾਵੇਂ ਤੁਸੀਂ ਬੰਬੇ ਬੈਠੇ ਹੋ, ਆਨਲਾਈਨ ਵੀ ਸ਼ਾਪਿੰਗ ਕਰ ਸਕਦੇ ਹੋ। ਸੋ ਲਓ ਜੀ, ਅੱਜ ਦੀ ਵੀਡੀਓ ਉਹਨਾਂ ਲੋਕਾਂ ਲਈ ਬਹੁਤ ਖਾਸ ਆ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ, ਜਿਹੜੇ ਦੁਕਾਨਦਾਰ ਆ, ਚਾਹੇ ਜਿਹੜੇ ਫੇਰੀ ਲਾ ਕੇ ਕੱਪੜਾ ਵੇਚਦੇ ਆ। ਸੋ ਸਾਨੂੰ ਬਹੁਤ ਸਾਰੇ ਫੋਨ ਕਾਲਸ ਆ ਰਹੇ ਸੀ ਵੀ ਸਾਨੂੰ ਇਦਾਂ ਦੀ ਦੁਕਾਨ ਤੇ ਲੈ ਜਾਓ ਜਿੱਥੇ ਹੋਲਸੇਲ ਰੇਟਾਂ ਤੇ ਕੱਪੜਾ ਮਿਲੇ। ਇੱਥੇ ਤੁਹਾਨੂੰ ਹੋਲਸੇਲ ਰੇਟ ਤੇ ਨਹੀਂ, ਇੱਥੇ ਫੈਕਟਰੀ ਵਾਲੇ ਰੇਟ ਤੇ, ਮਿਲ ਵਾਲੇ ਰੇਟ ਤੇ ਕੱਪੜਾ ਮਿਲਦਾ। Bajaj Fashion House (Maur Mandi), ਜਿੱਥੇ ਤੁਹਾਨੂੰ ਹਜ਼ਾਰ ਹਜ਼ਾਰ ਵਾਲੇ ਸੂਟ 400-400 ਦੇ ਵਿੱਚ ਨਹੀਂ ਦੇ ਦੇਣੇ ਆ, 395 ਚ ਦੇ ਦੇਣੇ ਆ। ਜਿੱਥੇ ਇਹਨਾਂ ਨੇ 800-800 ਵਾਲੇ ਸੂਟ ਤੁਹਾਨੂੰ 275 ਚ ਦੇ ਦੇਣੇ ਆ, ਜਿੱਥੇ ਇਹਨਾਂ ਨੇ 2-2000 ਵਾਲੇ ਸੂਟ ਤੁਹਾਨੂੰ 700-800 ਦੇ ਵਿੱਚ ਦੇ ਦੇਣੇ ਆ। ਬਾਈ ਜੀ ਕਹਿੰਦੇ ਬਹੁਤ ਵਧੀਆ ਆਫਰਾਂ ਲਾਈਆਂ ਹੋਈਆਂ, ਰੇਟ ਬੜੇ ਘੱਟ ਆ। ਖਾਸ ਤੌਰ ਤੇ ਦੁਕਾਨਦਾਰ, ਰੀਸੇਲਰ ਤੇ ਨਵਾਂ ਕੰਮ ਸ਼ੁਰੂ ਕਰਨ ਵਾਲੇ ਥੋੜੇ ਪੈਸੇ ਲਾ ਕੇ ਚੰਗਾ ਕੱਪੜਾ ਲੈ ਕੇ ਜਾ ਸਕਦੇ ਆ।
ਬਾਈ ਜੀ ਆਹ ਸੂਟ ਸੀ ਹੋਲਸੇਲ ਦਾ ਰੇਟ, ਜਿਹਦਾ ਮਿਲ ਦਾ ਰੇਟ ਸੀ 795, 895।
ਹੂੰ ਹੂੰ
ਪਹੁੰਚਾ ਵਰਕ ਨਾਲ ਚੈੱਕ ਕਰੋ, ਪਹੁੰਚੇ ਤੇ ਵੀ ਵਰਕ।
ਹੂੰ
ਸਰ ਸੂਟ ਦੇਣਾ 300 ਤੇ 95 ਰੁਪਏ ਦਾ।
ਦੇਖੋ, 395 ਦਾ ਸੂਟ, ਇਹਦੇ ਵਿੱਚ ਰੰਗ ਡਿਜ਼ਾਈਨ ਬਹੁਤ ਸਾਰੇ ਮਿਲ ਜਾਣੇ ਆ। ਬਾਈ ਜੀ, ਇੱਕ ਕਲੀਅਰ ਹੋਰ ਕਰ ਦਿਓ, ਦੁਕਾਨਦਾਰ ਨੂੰ ਹੁੰਦਾ ਵੀ ਸਾਨੂੰ ਸੈੱਟ ਬਾਏ ਸੈੱਟ ਮਾਲ ਲੈਣਾ ਪੈਂਦਾ,
ਭਾਜੀ ਜਿਵੇਂ ਮਰਜ਼ੀ ਲੈ ਸਕਦਾ ਦੁਕਾਨਦਾਰ, ਚਾਹੇ ਸਿੰਗਲ ਲੈ ਲਵੇ ਭਾਜੀ।
ਭਾਵੇਂ ਸਿੰਗਲ ਵੀ ਲੈ ਜਾਵੇ ਜੀ। ਆ ਲਓ, ਇਹ ਇੱਕ ਸਾਨੂੰ ਬਹੁਤ ਸੋਹਣਾ ਸੁਨਹਿਰੀ ਮੌਕਾ ਆ। ਕਿਸੇ ਵੇਲੇ ਤੁਹਾਡਾ ਬਜਟ ਹੁੰਦਾ ਵੀ ਅਸੀਂ 20,000 ਰੁਪਏ ਦਾ ਕੱਪੜਾ ਲੈਣਾ ਨਾ, ਤੇ ਦੁਕਾਨਦਾਰ ਕਹਿੰਦਾ ਸੈੱਟ ਬਾਏ ਸੈੱਟ ਲਓ, ਤੁਹਾਡੇ ਤੋਂ ਉੱਥੋਂ ਫਿਰ ਗੱਲ ਨਹੀਂ ਬਣਦੀ। ਇੱਥੇ ਭਾਵੇਂ ਸਿੰਗਲ ਸਿੰਗਲ ਸੂਟ ਛਾਂਟ ਕੇ ਲੈ ਜਾਓ, ਬਜਾਜ ਫੈਸ਼ਨ ਉਹਦਾ ਇੱਕੋ ਹੀ ਮਸਲਾ ਵੀ ਤੁਹਾਨੂੰ ਕਾਮਯਾਬ ਕਰਨਾ। 20,000 ਰੁਪਇਆ ਲੈ ਕੇ ਆਓ, ਮਹੀਨੇ ਦਾ 40-50 ਹਜ਼ਾਰ ਰੁਪਇਆ ਤੁਸੀਂ ਕਮਾਉਣ ਲੱਗ ਪੋਗੇ। ਹੁਣ ਤੁਸੀਂ ਜੋਬਾਂ ਜੋਬਾਂ ਛੱਡ ਦਿਓ, ਨੌਕਰੀਆਂ ਛੱਡ ਕੇ ਆਪਣਾ ਕੰਮ ਸ਼ੁਰੂ ਕਰ ਲਓ।
ਭਾਜੀ ਆਹ ਸੂਟ ਚੈੱਕ ਕਰੋ, ਪਿਓਰ ਡਸ਼ਲੀਨ ਦਾ ਕੱਪੜਾ ਆ ਗਿਆ ਤੇ ਨਾਲ ਆ ਗਿਆ ਪੂਰਾ ਫੈਂਸੀ ਦੁਪੱਟਾ।
ਭਾਜੀ ਕੋਈ ਬਾਜ਼ਾਰ 'ਚ 15 1500, 16 1600 ਨਾ ਲਾਓ ਆਹ ਚੀਜ਼ਾਂ ਤੇ। ਸੂਟ ਹੈ ਭਾਜੀ 600 ਤੇ 95 ਰੁਪਏ ਦਾ ਭਾਜੀ।
ਤੁਸੀਂ ਦੇਖੋ, ਬਹੁਤ ਸੋਹਣਾ ਕੰਮ ਆ ਨਾ। ਸਾਡੇ ਕੋਲ ਤਾਂ ਵੈਸੇ 150 ਤੋਂ ਸੂਟ ਸ਼ੁਰੂ ਹੋ ਜਾਂਦਾ, ਪਰ ਵੈਰਾਈਟੀਆਂ ਤੁਸੀਂ ਇਹ ਦੇਖਿਓ, ਨਵੇਂ ਤੋਹਫੇ ਦੇ ਰਹੇ ਆ ਜਿਹੜੇ ਪਹਿਲਾਂ ਤੁਸੀਂ ਨਹੀਂ ਦੇਖੇ ਹੋਗੇ ਵੀਡੀਓ 'ਚ।
ਭਾਜੀ ਪਿਓਰ ਗੀਜ਼ਾ ਕਾਟਨ ਦਾ ਕੱਪੜਾ, ਨਾਲ ਪੂਰਾ ਹੈਵੀ ਦੁਪੱਟਾ। ਭਾਜੀ ਜਿਹੜਾ ਵਿਕਦਾ ਬਾਜ਼ਾਰ 'ਚ 1700 ਦਾ, 1800 ਦਾ, ਭਾਜੀ ਇੱਥੋਂ ਤੁਸੀਂ ਅੱਧਿਆਂ ਰੇਟਾਂ ਤੇ ਲੈ ਕੇ ਜਾਓ। ਭਾਜੀ 700, 750 ਦੀਆਂ ਰੇਂਜਾਂ 'ਚ ਇਹੋ ਜਿਹੀਆਂ ਚੀਜ਼ਾਂ ਲੈ ਕੇ ਜਾਓ ਤੇ ਭਾਜੀ ਜਿੰਨੇ ਮਰਜ਼ੀ ਪੈਸੇ ਕਮਾ ਸਕਦਾ ਦੁਕਾਨ।
ਆਹ ਦੇਖੋ, ਫੋਟੋ ਵਾਲਾ ਸੂਟ ਆ, ਡਿਜ਼ਾਈਨਰ ਪੀਸ ਆ, ਜਿਹੜੇ ਮਾਡਰਨ ਵਾਲੇ ਪਏ ਹੁੰਦੇ ਆ, ਉਹੋ ਜਿਹੇ ਆਰਟੀਕਲ ਤੁਹਾਨੂੰ ਅਸੀਂ ਦੇ ਰਹੇ ਆ। ਇੱਥੋਂ ਲੈ ਜਾਓ, ਬਾਜ਼ਾਰ 'ਚ ਭਾਵੇਂ ਡਬਲ ਰੇਟ ਤੇ ਵੇਚ ਦਿਓ ਤਾਂ ਵੀ ਤੁਹਾਡਾ ਸੂਟ ਹੱਸ ਕੇ ਵਿਕ ਜਾਣਾ। ਖਾਸ ਤੌਰ ਤੇ ਦੁਕਾਨਦਾਰ ਇੱਥੇ ਆ ਜਾਓ, ਲੁਧਿਆਣੇ, ਬਠਿੰਡੇ, ਅੰਮ੍ਰਿਤਸਰ, ਅੰਬਾਲੇ, ਅਬੋਹਰ ਜਾਣ ਦੀ ਲੋੜ ਨਹੀਂ, ਕਿਉਂਕਿ ਜਿਹੜੇ ਰੇਟ ਇੱਥੇ ਬਜਾਜ ਫੈਸ਼ਨ ਹਾਊਸ ਨੇ ਕਰਦੇ ਆ, ਗਰੰਟੀ ਆ, ਚੈਲੰਜ ਆ, ਹੋਰ ਕਿਤੋਂ ਨਹੀਂ ਮਿਲਣੇ।
ਭਾਜੀ ਆਹ ਦੇਖੋ, ਚੈੱਕ ਕਰੋ ਡਿਜ਼ਾਈਨ ਭਾਜੀ, ਉੱਪਰ ਚੈੱਕ ਕਰਾਓ। ਆਹ ਦੇਖੋ, ਬਿਲਕੁਲ ਹੱਥ ਨਾਲ ਕੱਢੇ ਹੋਏ ਡਿਜ਼ਾਈਨ ਹੈ ਭਾਜੀ। ਆਹ ਦੇਖੋ, ਨਾਲ ਇਹਨਾਂ ਦੇ ਦੁਪੱਟੇ, ਫੈਂਸੀ ਫੈਂਸੀ ਦੁਪੱਟੇ ਭਾਜੀ। ਨਾ ਤਾਂ ਇਹੋ ਜਿਹੀਆਂ ਵੈਰਾਈਟੀਆਂ ਤੁਹਾਨੂੰ ਬਾਜ਼ਾਰ 'ਚ ਕੋਈ ਦੇ ਸਕਦਾ ਤੇ ਨਾ ਹੀ ਦੇ ਸਕੇ। ਭਾਜੀ ਇਹ ਆਈਟਮਾਂ ਬਾਜ਼ਾਰ 'ਚ ਵਿਕਦੀਆਂ 1700 ਦੀਆਂ, 1800 ਦੀਆਂ। ਭਾਜੀ ਸੂਟ ਦੇਣਾ ਗਾਹਕ ਨੂੰ ਸਿਰਫ ਤੇ ਸਿਰਫ 900 ਤੇ 25 ਰੁਪਏ ਦਾ।
ਆਹ ਤੁਸੀਂ ਚੈੱਕ ਕਰੋ, ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਹੈਗੇ ਆ, ਕਿੰਨੇ ਸੋਹਣੇ ਸੋਹਣੇ ਰੰਗ ਹੈਗੇ ਆ। ਚੀਜ਼ਾਂ ਚੈੱਕ ਕਰ ਲਓ, ਬੁਲਬੁਲ ਦੇ ਬੱਚਿਆਂ ਵਾਲੇ ਪੀਸ ਆ, ਰੇਟ ਬੜੇ ਜੈਨੂਅਨ ਆ।
ਭਾਜੀ ਪਿਓਰ ਜਾਮ ਦਾ ਕੱਪੜਾ ਚੈੱਕ ਕਰੋ, ਪਿਓਰ ਜਾਮ ਦਾ ਕੱਪੜਾ, ਨਾਲ ਪੂਰਾ ਹੈਵੀ ਦੁਪੱਟਾ ਭਾਜੀ। ਭਾਜੀ ਇਹ ਬਾਜ਼ਾਰ 'ਚ ਮਿਲਦੇ ਨੇ ਘੱਟ ਤੋਂ ਘੱਟ 1200, 1500, 1600। ਭਾਜੀ ਸੂਟ ਦੇਵਾਂਗੇ ਗਾਹਕ ਨੂੰ ਸਿਰਫ ਤੇ ਸਿਰਫ 800 ਤੇ 95 ਰੁਪਏ ਦੀ ਰੇਂਜ।
ਬਾਈ ਜੀ, ਇੱਕ ਗੱਲ ਹੋਰ ਕਲੀਅਰ ਕਰ ਦਿਓ, ਕੋਈ ਦੂਰ ਬੈਠਾ ਆ, ਕੋਈ ਦੁਕਾਨ ਤੇ ਨਹੀਂ ਆ ਸਕਦਾ, ਕੋਈ ਹਰਿਆਣੇ ਆ, ਕੋਈ ਜੰਮੂ ਆ, ਕੋਈ ਹਿਮਾਚਲ ਪ੍ਰਦੇਸ਼ ਆ, ਚਾਹੇ ਕੋਈ ਦਿੱਲੀ ਆ, ਆਨਲਾਈਨ ਵੀ ਉਹ ਸ਼ਾਪਿੰਗ ਕਰ ਸਕਦਾ ਤੁਹਾਡੇ ਨਾਲ ਜੁੜ?
ਭਾਜੀ ਆਨਲਾਈਨ ਨੰਬਰ ਆ ਰਿਹਾ ਉੱਪਰ, ਗਾਹਕ ਸਕਰੀਨਸ਼ਾਟ ਲਵੇ ਚੀਜ਼ ਦਾ ਤੇ ਆਰਡਰ ਕਰ ਲਿਆ। ਆਹ ਚੀਜ਼ ਹੈ ਭਾਜੀ ਹੁਣ ਪਿਓਰ ਲੇਲਨ ਦਾ ਕੱਪੜਾ ਭਾਜੀ। ਜਿਹੜੇ ਫੈਂਸੀ ਫੈਂਸੀ ਗਾਹਕ ਕਹਿੰਦੇ ਆ ਵੀ ਸਾਨੂੰ ਫੈਂਸੀ ਆਈਟਮਾਂ ਚਾਹੀਦੀਆਂ, ਸ਼ਹਿਰੀ ਆਈਟਮ ਚਾਹੀਦੀ ਹੈ, ਆਹ ਦੇਖੋ ਭਾਜੀ। ਭਾਜੀ ਬਾਜ਼ਾਰ 'ਚ 1700, 1800 ਨਾ ਦਿਓ, ਇੱਥੇ ਸਿਰਫ ਤੇ ਸਿਰਫ 800 ਤੇ 95 ਰੁਪਏ ਦਿਓ।
ਨਾਲੇ ਤੁਸੀਂ ਇਹ ਚੈੱਕ ਕਰੋ ਵੀ ਬਹੁਤ ਸੋਹਣੇ ਲਗਜ਼ਰੀ ਕੱਪੜੇ ਹੈਗੇ ਆ, ਕਲਰ ਬੜੇ ਸੋਹਣੇ ਹੈਗੇ ਆ, ਦੁਪੱਟੇ ਚੈੱਕ ਕਰ ਲਓ, ਸ਼ਹਿਰੀ ਸਟਾਈਲ ਜਿਹੜੇ ਅੱਜ ਕੱਲ੍ਹ ਕੁੜੀਆਂ ਪਾਉਣਾ ਪਸੰਦ ਕਰਦੀਆਂ, ਸਿੰਪਲ ਕਹਿੰਦੇ ਸੂਟ ਹੋਵੇ, ਦੁਪੱਟਾ ਡਿਜ਼ਾਈਨਰ ਹੋਵੇ, ਉਹ ਚੀਜ਼ਾਂ ਤੁਹਾਨੂੰ ਇੱਥੋਂ ਮਿਲ ਜਾਂਦੀਆਂ।
ਭਾਜੀ ਚੈੱਕ ਕਰੋ ਹੈਵੀ ਸੂਟ, ਆਹ ਦੇਖੋ ਭਾਜੀ। ਕਿਸੇ ਨੇ ਵਿਆਹ ਸ਼ਾਦੀਆਂ ਵਾਸਤੇ ਲੈਣਾ ਹੈ, ਦੁਕਾਨਾਂ ਵਾਸਤੇ ਲੈਣਾ ਹੈ, 5-5, 6-6 ਹਜ਼ਾਰ ਰੁਪਏ ਦੀਆਂ ਚੀਜ਼ਾਂ ਵਿਕਦੀਆਂ ਭਾਜੀ। ਨਾਲ ਚੈੱਕ ਕਰੋ ਦੁਪੱਟਾ, ਦੁਪੱਟਾ ਵੀ ਪੂਰਾ ਸ਼ਾਨਦਾਰ ਹੈ ਇਹਦਾ। ਆਹ ਦੇਖੋ ਭਾਜੀ, ਕੋਈ ਬਾਜ਼ਾਰ 'ਚ ਇੰਨੇ ਇੰਨੇ ਪੈਸੇ ਲਾਉਣ ਦੀ ਲੋੜ ਨਹੀਂ, 2995, 3195 'ਚ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ।
ਦੇਖੋ, ਬਜਾਜ ਫੈਸ਼ਨ ਹਾਊਸ ਤੇ ਆਉਣ ਦੇ ਹੋਰ ਫਾਇਦੇ ਕੀ ਆ? ਤੁਸੀਂ ਕਿਸੇ ਹੋਰ ਹੋਲਸੇਲ ਦੁਕਾਨ ਤੇ ਚਲ ਜਾਓ, ਕਿਸੇ ਕੋਲ 1000 ਤੱਕ ਦੀ ਵੈਰਾਈਟੀ ਆ, ਕਿਸੇ ਕੋਲ 1500 ਤੱਕ ਦੀ ਵੈਰਾਈਟੀ ਆ, ਜਾਂ ਕਿਸੇ ਕੋਲ ਜ਼ਿਆਦਾ ਮਹਿੰਗੇ ਤੇ ਜਾਂ ਕਿਸੇ ਕੋਲ ਜ਼ਿਆਦਾ ਸਸਤੇ, ਪਰ ਬਜਾਜ ਫੈਸ਼ਨ ਹਾਊਸ ਤੇ ਆ ਜਾਓ, ਤੁਹਾਨੂੰ ਹਰ ਇੱਕ ਤਰ੍ਹਾਂ ਦੀ ਚੀਜ਼ 150 ਤੋਂ ਲੈ ਕੇ ਭਾਵੇਂ 15,000 ਤੱਕ ਦਾ ਸੂਟ ਲੈ ਜਾਓ, ਜਿਹੜਾ ਪਸੰਦ ਆ ਉਦਾਂ ਦੀ ਵੈਰਾਈਟੀ ਇੱਕੋ ਛੱਤ ਤੇ ਮਿਲ ਜਾਂਦੀ ਆ।
ਭਾਜੀ ਆਹ ਨਵਾਂ ਡਿਜ਼ਾਈਨ ਚੱਲਿਆ ਬਾਜ਼ਾਰ 'ਚ, ਹਾਲੇ ਕਿਸੇ ਕੋਲ ਨਹੀਂ ਆਇਆ ਹੋਣਾ। ਆਹ ਚੀਜ਼ਾਂ ਦੇਖੋ, ਇਹ ਜਿਹੀਆਂ ਚੀਜ਼ਾਂ ਭਾਜੀ ਤੁਹਾਨੂੰ ਮਿਲਣਗੀਆਂ ਸਿਰਫ ਤੇ ਸਿਰਫ ਬਜਾਜ ਫੈਸ਼ਨ ਹਾਊਸ ਤੇ, ਬਾਜ਼ਾਰ ਨਾਲੋਂ ਅੱਧੇ ਰੇਟ।
ਜੀ।
ਭਾਜੀ ਆਹ ਚੈੱਕ ਕਰੋ, ਪਿਓਰ ਨੈਚੁਰਲ ਤਾਂ ਸੂਟ, ਬਾਜ਼ਾਰ ਦਾ ਰੇਟ ਜੋ ਮਰਜ਼ੀ ਹੈ ਭਾਜੀ, 4000, 5000, 1995 ਰੁਪਏ ਦੀ ਰੇਂਜ 'ਚ ਦੇਣਾ ਭਾਜੀ।
ਦੇਖੋ, ਇੱਕ ਇੱਕ ਸੂਟ ਪਿੱਛੇ ਤੁਹਾਡਾ 3-3 ਹਜ਼ਾਰ, 4-4 ਹਜ਼ਾਰ ਰੁਪਈਆ ਬਾਜ਼ਾਰ ਨਾਲੋਂ ਰੇਟ ਇੱਥੇ ਘੱਟ ਆ। ਮੰਨ ਲਓ 3-3, 4-4 ਹਜ਼ਾਰ ਤੁਹਾਡਾ ਇੱਕ ਸੂਟ ਪਿੱਛੇ ਬਚ ਗਿਆ। ਜੇ ਤੁਸੀਂ 10 ਸੂਟ ਵੀ ਲਏ ਤਾਂ ਤੁਸੀਂ ਦੇਖ ਲਓ ਤੁਹਾਡਾ 40,000 ਰੁਪਏ ਦਾ ਫਾਇਦਾ, 40,000 ਰੁਪਏ ਦੀ ਬੱਚਤ, ਉਹੀ ਪੈਸਾ ਤੁਸੀਂ ਆਪਣੇ ਸੇਵ ਕਰ ਸਕਦੇ ਆ। ਆਹ ਦੇਖੋ
ਭਾਜੀ ਆਹ ਸੂਟ ਚੈੱਕ ਕਰੋ, ਕਿੱਡਾ ਹੈਵੀ ਸੂਟ ਹੈ। ਹੁਣ ਬਾਜ਼ਾਰ 'ਚ ਰੇਟ ਜੋ ਮਰਜ਼ੀ ਹੈ ਭਾਜੀ, ਸੂਟ ਦੇਵਾਂਗੇ 1900 ਤੇ 95 ਰੁਪਏ ਦਾ ਭਾਜੀ।
1995 ਰੁਪਏ ਦਾ ਕਾਫੀ ਤੁਸੀਂ ਚੈੱਕ ਕਰ ਲਓ, ਬੜਾ ਮਿਰਰ ਡਿਜ਼ਾਈਨ ਆ ਨਾ। ਆ ਗਲੇ ਤੇ ਕੰਮ ਦੇਖੋ, ਫਰੰਟ ਘੇਰਾ, ਬਾਹਾਂ ਦੇ ਕੰਮ ਹੈਗਾ, ਨਾਲ ਦੁਪੱਟਾ ਵੀ ਬੜਾ ਸੋਹਣਾ ਆ। ਇਦਾਂ ਦੇ ਪੀਸ ਵੀ ਸਾਨੂੰ ਮਿਲ ਜਾਣੇ ਹੈਗੇ ਆ। ਸੋ ਆ ਵੀ ਤੁਸੀਂ ਚੈੱਕ ਕਰੋ। ਦੇਖੋ ਜੀ, ਦੁਕਾਨਦਾਰਾਂ, ਰੀਸੇਲਰਾਂ, ਫੇਰੀ ਲਾਉਣ ਦੇ ਫਾਇਦੇ ਹੈਗੇ ਆ। ਜਿਨ੍ਹਾਂ ਦੇ ਘਰਾਂ ਵਿੱਚ ਵਿਆਹ ਸ਼ਾਦੀਆਂ ਆ, ਤੁਸੀਂ ਜਾਂ ਆਪਣੇ ਪਾਉਣ ਲਈ ਕੱਪੜਾ ਲੈਣਾ, ਭਾਵੇਂ ਤੁਸੀਂ ਬਾਹਰਲੇ ਕਿਸੇ ਮੁਲਕਾਂ 'ਚ ਬੈਠੇ ਆ, ਤੁਸੀਂ ਵੀ ਆਪਣੇ ਲਈ ਇੱਥੋਂ ਸ਼ਾਪਿੰਗ ਕਰ ਸਕਦੇ ਆ। ਤੁਹਾਨੂੰ ਵੀ ਅਸੀਂ ਹੋਲਸੇਲ ਰੇਟ ਤੇ ਕੱਪੜਾ ਦੇਣਾ। ਆਹ ਦੇਖੋ ਇਦਾਂ ਦੇ ਡਿਜ਼ਾਈਨ, ਵਿਆਹਾਂ ਸ਼ਾਦੀਆਂ ਵਾਲੇ ਕੱਪੜੇ ਦੇ ਵਿੱਚ ਬਹੁਤ ਸਾਰਾ ਫਾਇਦਾ ਹੈਗਾ। ਰਾਹੁਲ ਭਾਜੀ, ਹਾਂ,
ਭਾਜੀ ਆਹ ਚੀਜ਼ਾਂ ਤਾਂ ਹੈਗੀਆਂ ਹੀ ਹੈਗੀਆਂ ਦੁਕਾਨਦਾਰਾਂ ਵਾਸਤੇ ਸਪੈਸ਼ਲ ਆਫਰ। ਭਾਜੀ ਆਹ ਸੂਟ ਚੈੱਕ ਕਰੋ, ਆਹ ਡਿਜ਼ਾਈਨ ਦੇਖੋ, ਡਿਜ਼ਾਈਨ ਤੁਸੀਂ ਦੱਸੋ ਦਿਖਾਉਣਾ ਕਿਹੜਾ ਭਾਜੀ।
ਜੀ
ਤਕਰੀਬਨ ਡਿਜ਼ਾਈਨ ਨੇ 150 ਤੋਂ ਲੈ ਕੇ 60, 160 ਡਿਜ਼ਾਈਨ ਨੇ।
ਜੀ,
ਕਾਟਨ ਦਾ ਨਾਲ ਦੁਪੱਟਾ ਹੈ ਭਾਜੀ ਸੂਟ ਦੇ। ਬਾਜ਼ਾਰ 'ਚ ਭਾਜੀ ਸੂਟ ਘੱਟ ਤੋਂ ਘੱਟ 800 900 ਰੁਪਏ ਦਾ ਵਿਕਦਾ ਭਾਜੀ, ਅਸੀਂ 1100 'ਚ ਚਾਰ ਦੇ ਦਿੰਨੇ ਆ, 1100 ਦੇ ਚਾਰ ਭਾਜੀ, 275 ਰੁਪਏ ਦਾ ਮਹਾਰਾਜ।
1100 ਦੇ ਚਾਰ ਭਾਜੀ। ਇਹ ਕਿੰਨੇ ਦਾ ਇੱਕ ਸੂਟ ਰਹਿ ਗਿਆ ਜੀ? ਆ ਲਓ, ਜਿਹੜਾ ਬਾਜ਼ਾਰ ਦੇ ਵਿੱਚ 1000 ਰੁਪਏ ਦਾ ਸੂਟ ਬਜਾਜ ਫੈਸ਼ਨ ਹਾਊਸ ਤੋਂ ਲੈ ਜਾਓ 275 ਚ। ਇਹਦੇ ਚ ਇੱਕ ਡਿਜ਼ਾਈਨ ਨਹੀਂ, ਦੋ ਨਹੀਂ, ਜਿੰਨੇ ਮਰਜ਼ੀ।
ਮਹਾਰਾਜ ਡਿਜ਼ਾਈਨ ਆ ਲਓ, ਆਹ ਦੇਖੋ ਡਿਜ਼ਾਈਨ, ਇਹਨੂੰ ਕਹਿੰਦੇ ਆ ਜੀ ਡਿਜ਼ਾਈਨ। ਚੈੱਕ ਕਰੋ ਭਾਜੀ ਡਿਜ਼ਾਈਨ ਜਿੰਨੇ ਮਰਜ਼ੀ ਦੇਖ ਲਓ। ਆਹ ਲਓ ਭਾਜੀ।
ਆ ਲਓ ਜੀ, ਜਿਹੜੇ ਹਜ਼ਾਰ ਹਜ਼ਾਰ ਵਾਲੇ 275 ਚ ਕਰਤੇ ਆ, ਵੱਖਰੇ ਵੱਖਰੇ ਰੰਗ ਆ, ਵੱਖਰੇ ਵੱਖਰੇ ਡਿਜ਼ਾਈਨ ਆ।
ਭਾਜੀ ਆਹ ਦੇਖੋ ਲੱਗੇ ਪਏ ਆ ਡਿਜ਼ਾਈਨ, ਜਿਹੜਾ ਗਾਹਕ ਨੂੰ ਪਸੰਦ ਹੈ ਆਪੇ ਆ ਕੇ ਗਾਹਕ ਖੋਲ ਕੇ ਸਿਲੈਕਟ ਕਰਕੇ ਲੈ ਕੇ ਜਾ ਸਕਦਾ।
ਅਸੀਂ ਤੁਹਾਨੂੰ ਜਸਟ ਟ੍ਰੇਲਰ ਦਿਖਾਤਾ, ਸੈਂਪਲ ਦਿਖਾਤੇ ਆ। ਹੁਣ ਤੁਸੀਂ ਇੱਥੇ ਆ ਜਾਓ, ਇਦਾਂ ਦੀ ਵੈਰਾਈਟੀ ਦੇਖੋ, ਵੱਡੇ ਬ੍ਰਾਂਡ ਆ। 275 ਦੇ ਵਿੱਚ ਗਰਮੀਆਂ ਵਾਲੇ ਕਾਟਨ ਦੇ ਸੂਟ ਦੁਪੱਟੇ ਨਾਲ, ਜਿਹੜੇ ਬਾਜ਼ਾਰ 'ਚ ਹਜ਼ਾਰ ਹਜ਼ਾਰ ਰੁਪਈਏ 'ਚ ਵਿਕਦੇ ਆ ਰਿਟੇਲ ਦੁਕਾਨਾਂ ਤੇ, ਪਰ ਤੁਸੀਂ 275 'ਚ ਲੈ ਜਾਓ, ਭਾਵੇਂ 800 ਦਾ ਵੇਚੋ, ਭਾਵੇਂ 700 ਦਾ ਵੇਚੋ, ਭਾਵੇਂ 900 ਦਾ ਵੇਚੋ, ਤੁਹਾਡਾ ਸੂਟ ਹੱਸ ਕੇ ਵੇਚਣਾ। ਇਦਾਂ ਦੇ ਸੂਟਾਂ ਪਿੱਛੇ 4-4, 5-500 ਤੁਸੀਂ ਕਮਾ ਸਕਦੇ ਆ। ਸੋ ਛੇਤੀ ਪਹੁੰਚ ਜਾਓ, ਤੁਸੀਂ ਸਿਰਫ 20,000 ਰੁਪਏ ਨਾਲ ਨਵਾਂ ਕੰਮ ਸ਼ੁਰੂ ਕਰ ਸਕਦੇ ਆ। ਜੰਮੂ ਕਸ਼ਮੀਰ ਬੈਠੇ ਹੋ, ਹਰਿਆਣੇ ਬੈਠੇ ਹੋ, ਰਾਜਸਥਾਨ ਬੈਠੇ ਹੋ, ਤੁਸੀਂ ਬੈਠੇ ਹੋ ਹਿਮਾਚਲ ਪ੍ਰਦੇਸ਼, ਤੁਸੀਂ ਦਿੱਲੀ ਬੈਠੇ ਹੋ, ਭਾਵੇਂ ਤੁਸੀਂ ਬੰਬੇ ਬੈਠੇ ਹੋ, ਆਨਲਾਈਨ ਵੀ ਸ਼ਾਪਿੰਗ ਕਰ ਸਕਦੇ ਹੋ। ਜਿੰਨਾ ਮਰਜ਼ੀ ਕੱਪੜਾ ਮੰਗਾ ਲਓ, ਸਾਡੇ ਵੱਲੋਂ ਫੁੱਲ ਗਾਰੰਟੀ ਆ, ਸਾਡੇ ਵੱਲੋਂ ਭਰੋਸਾ। ਚਾਹੇ ਤੁਸੀਂ 50,000 ਰੁਪਏ ਦਾ ਵੀ ਆਨਲਾਈਨ ਕੱਪੜਾ ਇੱਥੋਂ ਖਰੀਦ ਲਓ, ਤੁਹਾਡੇ ਪੈਸੇ ਸੇਫ ਰਹੂਗੇ। ਜਿਹੜੀ ਚੀਜ਼ ਤੁਸੀਂ ਪਸੰਦ ਕਰੋਗੇ ਉਹ ਚੀਜ਼ ਤੁਹਾਡੇ ਘਰ ਪਹੁੰਚ ਜੂਗੀ। ਲੋਕਾਂ ਦਾ ਬਹੁਤ ਵੱਡਾ ਵਿਸ਼ਵਾਸ ਆ, ਹੁਣ ਤੱਕ ਇਹਨਾਂ ਨੇ ਬਹੁਤ ਲੋਕਾਂ ਨੂੰ ਦੁਕਾਨਾਂ ਖੁਲਾ ਕੇ ਦੇਤੀਆਂ, ਲੋਕ ਆਪਣਾ ਵਧੀਆ ਕੰਮ ਚਲਾ ਰਹੇ ਆ। ਸੋ ਤੁਸੀਂ ਵੀ ਆ ਜਾਓ, ਤੁਹਾਡੀ ਵੇਟ 'ਚ ਬਜਾਜ ਫੈਸ਼ਨ ਹਾਊਸ। ਦੁਕਾਨਦਾਰ, ਰੀਸੇਲਰ, ਫੇਰੀ ਵਾਲੇ ਜਾਂ ਜਿਨ੍ਹਾਂ ਨੇ ਆਪਣੇ ਲਈ ਘਰਾਂ ਲਈ ਕੱਪੜਾ ਲੈਣਾ, ਤੁਹਾਡੇ ਪੈਸੇ ਬਚਣੇ ਆ, ਤੁਹਾਨੂੰ ਕੱਪੜਾ ਵੀ ਚੰਗਾ ਮਿਲਣਾ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Maur Mandi.